ਹਾਂਜੀ ਕਿਸਾਨ ਵੀਰੋ, ਆਪਾਂ ਡਿੱਗੀ ਹੋਈ ਮੋਟਰ ਕੱਢਣ ਲਈ ਪਹੁੰਚੇ ਹਾਂ ਜੀ ਪਿੰਡ ਕਿਸ਼ਨਪੁਰਾ, ਸਰਦਾਰ ਬਲਦੇਵ ਸਿੰਘ ਸਨ of Ram Singh ਦੇ ਖੇਤ ਦੇ ਵਿੱਚ। ਦੇਵਾਂਗੇ ਤੁਹਾਨੂੰ ਸਾਰੀ ਜਾਣਕਾਰੀ ਵੀ ਕਿਵੇਂ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗੀ ਹੈ ਤੇ ਆਪਾਂ ਕੱਢ ਰਹੇ ਹਾਂ ਜੀ। ਤੇ ਪਾਉਨੇ ਆ ਪਹਿਲਾਂ ਫਤਿਹ ਦੀ ਸਾਂਝ ਸਾਰਿਆਂ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਕਿਸਾਨ ਵੀਰੋ, ਮੋਟਰ ਬੋਰ ਦੇ ਵਿੱਚ ਡਿੱਗ ਪਈ, ਮੋਟਰ ਕੱਲੀ, ਬਿਨਾਂ ਪੱਖੇ ਤੋਂ, ਬਿਨਾਂ ਡਿਲੀਵਰੀ ਤੋਂ, ਤੇ ਕੋਈ ਬੋਰ ਦੇ ਵਿੱਚ ਰੇਤਾ ਆਉਂਦੀ ਸੀ, ਉਹ ਪੱਖਾ ਹਿੱਲ ਕੇ ਮੋਟਰ ਦੇ ਕੋਲੋਂ ਸਟੱਡ ਪੱਟੇ ਗਏ ਤੇ ਮੋਟਰ ਬੋਰ ਦੇ ਵਿੱਚ ਟੁੱਟ ਕੇ ਡਿੱਗ ਪਈ। ਇਸੇ ਕਰਕੇ ਅਸੀਂ ਜਿੰਨੀਆਂ ਵੀ ਵੀਡੀਓ ਬਣਾਉਂਦੇ ਆ, ਸਾਰੀਆਂ ਦੇ ਵਿੱਚ ਤੁਹਾਨੂੰ ਦੱਸਦੇ ਰਹਿੰਦੇ ਆ ਵੀ ਜਦੋਂ ਵੀ ਕਿਸਾਨ ਵੀਰ ਆਪ ਮੋਟਰ ਕੱਢਦੇ ਆ ਜੀ, ਤੇ ਮੋਟਰ ਦੀ ਜਿਹੜੀ ਕੇਬਲ ਹੁੰਦੀ ਆ ਉਹ ਜ਼ਰੂਰ ਸਾਈਡ ਤੇ ਗੋਲ ਕਰੀ ਚੱਲਿਆ ਕਰੋ। ਉਹਦੇ ਵਿੱਚ ਕੋਈ ਵੀ ਆਪਣਾ ਕਰਿੰਦਾ ਜਾਂ ਕੋਈ ਵੀ ਕਿਸਾਨ ਵੀਰ ਪੈਰ ਵਿੱਚ ਕੇਬਲ ਦੇ ਨਾ ਪਾਇਆ ਕਰੋ। ਕਈ ਵਾਰੀ ਜਿਵੇਂ ਹੁਣ ਇਹ ਮੋਟਰ ਕੱਢਦੇ ਸੀ ਬਾਈ ਜੀ ਹੁਣੀ, ਕੱਢਦੇ ਮੋਟਰ ਦਿਆਂ ਤੋਂ ਉਹ ਟੁੱਟ ਗਏ ਨਾਟ ਸਟੱਡ ਪੱਖੇ ਕੋਲੋਂ ਤੇ ਉਹ ਮੋਟਰ ਕੇਬਲ ਸਣੇ ਸਾਰਾ ਕੁਝ ਖਿੱਚ ਕੇ ਬੋਰ ਦੇ ਵਿੱਚ ਲੈ ਗਈ। ਚਲੋ ਕੁਦਰਤੀ ਬਚਾਅ ਹੋ ਗਿਆ ਸਾਰੇ ਕਾਸੇ ਦਾ। ਵੀ ਜੇਕਰ ਕਿਸੇ ਦਾ ਪੈਰ ਵਿੱਚ ਹੋਵੇ ਜਾਂ ਕਈ ਵਾਰੀ ਆਪਣੇ ਨਾਲ ਖੇਤ ਕੋਈ ਬੱਚੇ ਚਲੇ ਜਾਂਦੇ ਆ ਤੇ ਉਹ ਕੇਬਲ ਆਪਣੀ ਉਹੀ ਖੰਡਾ ਕੇ ਸਿੱਟੀ ਪਈ ਹੁੰਦੀ, ਉੱਤੋਂ ਦੀ ਕੋਈ ਤੁਰਦਾ ਲੰਘਦਾ ਵਾ, ਕਿਸੇ ਦਾ ਵੀ ਹੱਥ ਪੈਰ ਵਿੱਚ ਆ ਸਕਦਾ ਜੀ। ਜਾਂ ਕਈ ਵਾਰੀ ਕੋਈ ਬੰਦਾ ਆਪਣੇ ਨਾਲ ਜਿਹੜਾ ਕਰਮਚਾਰੀ ਹੁੰਦਾ ਕੰਮ ਕਰਨ ਵਾਲੇ ਖੇਤ, ਉਹ 'ਚੋਂ ਵੀ ਕੋਈ ਅਣਜਾਣ ਬੰਦਾ ਹੋਵੇ, ਉਹਦਾ ਵੀ ਹੱਥ ਪੈਰ ਵਿੱਚ ਆ ਸਕਦਾ ਵਾ। ਇੰਨੀ ਗੱਲ ਦਾ ਜ਼ਰੂਰ ਵੀਰੇ ਧਿਆਨ ਰੱਖਿਆ ਕਰੋ ਵੀ ਜਦੋਂ ਤੁਸੀਂ ਮੋਟਰ ਕੱਢਦੇ ਆ, ਚਾਹੇ ਮੋਟਰ ਸਹੀ ਆ ਚਾਹੇ ਡਿਲੀਵਰੀ ਸਹੀ ਹੈ ਜੀ, ਪਰ ਉਹਦੀ ਕੇਬਲ ਆ ਜਿਹੜੀ ਉਹ ਸਾਈਡ ਤੇ ਜ਼ਰੂਰ ਗੋਲ ਕਰਿਆ ਕਰੋ। ਵੀ ਜੇ ਕਈ ਵਾਰ ਆਪਾਂ ਵੈਸੇ ਹੀ ਐਂ ਸੁੱਟ ਦਿੰਦੇ ਤੇ ਜੇ ਕਿਤੇ ਇਹੋ ਜਿਹੀ ਦੁਰਘਟਨਾ ਵਾਪਰਦੀ ਹੈ ਤਾਂ ਕਿਸੇ ਦਾ ਹੱਥ ਪੈਰ ਵਿੱਚ ਨਾ ਆਵੇ। ਉਸੇ ਤਰ੍ਹਾਂ ਹੀ ਇਹ ਬਾਈ ਜੀ ਹੁਣੀ ਮੋਟਰ ਕੱਢਦੇ ਸੀਗੇ ਤੇ ਜਦੋਂ ਨੇੜੇ ਆਈ ਮੋਟਰ ਤੇ ਉਹ ਟੁੱਟ ਕੇ ਡਿੱਗ ਪਏ, ਖੁੱਲ੍ਹ ਗਏ ਸਟੱਡ ਤੇ ਕੇਬਲ ਤੇ ਕੱਲੀ ਮੋਟਰ ਵਿੱਚ ਡਿੱਗ ਪਈ ਬੋਰ ਦੇ, ਤੇ ਉਹ ਆਪਾਂ ਮੋਟਰ ਬੋਰ ਚੋਂ ਕੱਢ ਰਹੇ ਹਾਂ ਜੀ। ਇੱਕ ਹੋਰ ਗੱਲ ਜੀ, ਜੇਕਰ ਆਪਣੀ ਕੇਬਲ ਵੀ ਚੰਗੀ ਪਾਈ ਹੋਵੇ, ਜਿਵੇਂ ਹੁਣ ਆਪਾਂ ਜਿਹੜੀਆਂ ਕੇਬਲਾਂ ਪਾਉਂਦੇ ਆ ਨਾ ਜੀ, ਪਹਿਲਾਂ ਤਾਂ ਚਲੋ ਨਹੀਂ ਸੀ ਪਤਾ, ਹੁਣ ਤਾਂ ਹਰੇਕ ਨੂੰ ਨੌਲੇਜ ਆ ਵੀ ਜਿਵੇਂ ਚੰਗੀ ਕੰਪਨੀ ਦੀ ਪਾਇਆ ਕਰੋ, ਜਿੰਨੇ ਦੀ ਮੋਟਰ ਪਾਵਰ ਦੇ ਹਿਸਾਬ ਨਾਲ ਛੇ ਐਮ ਐਮ ਜਾਂ ਅੱਠ ਐਮ ਐਮ, ਤੇ ਉਹ ਵਧੀਆ ਮੋਟੀਆਂ ਤਾਰਾਂ ਪਾਇਆ ਕਰੋ ਤੇ ਚੰਗੀ ਕੰਪਨੀ ਦੀ ਪਾਇਆ ਕਰੋ, ਤਾਂ ਜੋ ਕਿਤੇ ਕੋਈ ਇਹੋ ਜਿਹੀ ਗੱਲਬਾਤ ਹੋ ਜੇ, ਜਿਵੇਂ ਪਲਾਸਟਿਕ ਦੇ ਪੈਪ ਦੀ ਕੋਈ ਚੂੜੀ ਖੁੱਲ੍ਹ ਜੇ ਜਾਂ ਕਿਤੇ ਆ ਇਕੱਲੀ ਮੋਟਰ ਡਿੱਗੀ ਹੈ ਜਾਂ ਪੰਪ ਨਾਲ ਡਿੱਗਿਆ ਵਾ, ਤਾਂ ਕੇਬਲ ਚੰਗੀ ਹੋਵੇ ਤਾਂ ਕੇਬਲ 'ਤੇ ਹੀ ਮੋਟਰ ਖੜ੍ਹ ਜਾਂਦੀ ਹੈ ਜੀ। ਮੋਟਰ ਬੋਰ ਦੇ ਵਿੱਚ ਡਿੱਗਣ ਡਿੱਗਣ ਤੋਂ ਬਚ ਜਾਂਦੀ ਹੈ ਜੀ ਜੇਕਰ ਕੇਬਲ ਚੰਗੀ ਹੋਵੇ। ਤੇ ਨਾਲੇ ਕੇਬਲ ਦੇ ਵਿੱਚ ਜਿੰਨੇ ਘੱਟ ਤੋਂ ਘੱਟ ਜੋੜ ਹੋਣ ਉਨਾ ਹੀ ਚੰਗਾ ਜੀ, ਕਿਉਂਕਿ ਜਿਹੜੇ ਜੋੜ ਆ ਜੀ ਉਹ ਮੋਟਰ ਲਈ ਜ਼ਹਿਰ ਦਾ ਕੰਮ ਕਰਦੇ ਆ।
ਕਿਉਂਕਿ ਜਿੰਨੇ ਜੋੜ ਆ, ਕਿਤੇ ਕੋਈ ਜੋੜ ਮੱਚ ਗਿਆ, ਕਿਤੇ ਕੋਈ ਜੋੜ ਮੱਚ ਗਿਆ, ਨਾਲੇ ਉਹ ਜੋੜਾਂ ਦੇ ਨਾਲ ਡਿਲੀਵਰੀਆਂ ਖਰਾਬ ਹੁੰਦੀਆਂ ਵਾ ਜੀ, ਨਾਲੇ ਮੋਟਰ ਮੱਚਦੀ ਆ ਤੇ ਕੇਬਲ ਵੀ ਚੰਗੀ ਨਵੀਂ ਹੋਣੀ ਚਾਹੀਦੀ ਆ। ਉਸੇ ਤਰ੍ਹਾਂ ਬਾਈ ਜੀ ਉਹਨਾਂ ਦੇ ਕੇਬਲ ਤਾਂ ਚਲੋ ਦੇਸੀ ਸੀਗੀ ਤੇ ਪਰ ਸੀ ਵਧੀਆ, ਤੇ ਉਹਦੇ ਨਾਲ ਆਪਣੀ ਮੋਟਰ ਕੇਬਲ ਦੇ ਨਾਲ ਹੀ ਬਾਹਰ ਆ ਗਈ ਤੇ ਉਹ ਆਪਾਂ ਕੱਢ ਰਹੇ ਹਾਂ ਮੋਟਰ ਜੀ। ਤੇ ਇੱਕ ਗੱਲ ਹੋਰ ਜੀ, ਸਾਰੇ ਵੀਰ ਧਿਆਨ ਰੱਖਿਆ ਕਰੋ ਵੀ ਜਦੋਂ ਕੋਈ ਬੋਰ ਆਪਣਾ ਰੇਤਾ ਕੱਢਦਾ ਵਾ ਤੇ ਉਹਦੇ ਟਾਈਮ ਸਿਰ ਕੱਢ ਕੇ ਬੁਸ਼ ਦੇ ਪੰਪ ਦੇ ਬੁਸ਼ ਬਾਸ਼ ਜ਼ਰੂਰ ਲਵਾਇਆ ਕਰੋ, ਤਾਂ ਜੋ ਹਿੱਲ ਕੇ ਹੀ ਪੰਪ ਦੇ ਬੁਸ਼ ਜਦੋਂ ਆਪਾਂ ਲਵਾਉਣ
ਉਹ ਲੇਟ ਹੋ ਜਾਂਦੇ ਜੀ ਆਪਾਂ ਬੁਸ਼ ਲਵਾਉਣ 'ਚ, ਉਦੋਂ ਹੀ ਉਹ ਹਿੱਲ ਕੇ ਮੋਟਰ ਹਿੱਲ ਹਿੱਲ ਕੇ ਪੱਖਾ ਤੇ ਉਹ ਨਟ, ਕਈ ਵਾਰੀ ਮੋਟਰ ਦੇ ਸਟੱਡ ਪੱਟੇ ਜਾਂਦੇ ਜਾਂ ਪੰਪ ਦਾ ਗਲਮਾ ਟੁੱਟ ਜਾਂਦਾ ਜੀ। ਆਹ ਦੇਖੋ ਵੀ ਉਹ ਕੇਬਲ ਸਾਰੀ ਟੁੱਟ ਕੇ ਵਿੱਚ ਡਿੱਗ ਪਈ ਸੀਗੀ ਤੇ ਸਾਰੀ ਕੇਬਲ ਇਸ ਤਰ੍ਹਾਂ ਇਕੱਠੀ ਹੋ ਗਈ ਬੋਰ ਦੇ ਵਿੱਚ। ਤੇ ਕੇਬਲ ਸੀ ਤਾਂ ਦੇਸੀ, ਪਰ ਸੀ ਵਧੀਆ ਚੰਗੀ ਕਰਕੇ ਤੇ ਉਹਦੇ ਨਾਲ ਹੀ ਕੇਬਲ ਦੇ ਨਾਲ ਹੀ ਮੋਟਰ ਬਾਹਰ ਆ ਗਈ ਜੀ। ਇਸੇ ਤਰ੍ਹਾਂ ਹੀ ਸਾਰੇ ਜਣੇ ਵੀਰ ਆਪਦਾ ਹੱਥ ਪੈਰ ਬਚਾ ਕੇ ਰੱਖਿਆ ਕਰੋ ਵੀ ਜੇ ਕੇਬਲ ਜਦੋਂ ਬੋਰ ਦੇ ਵਿੱਚ ਡਿੱਗਦੀ ਆ ਤਾਂ ਕਿਸੇ ਦਾ ਨੁਕਸਾਨ ਨਾ ਹੋਵੇ। ਬਾਕੀ ਜੇਕਰ ਤੁਹਾਨੂੰ ਆਪਣੀ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਜਿਹੜੇ ਵੀਰ ਨਵੇਂ ਫੇਸਬੁੱਕ ਤੇ ਜੁੜੇ, ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ YouTube channel subscribe ਕਰ ਲਿਓ, ਤਾਂ ਜੋ ਆਉਣ ਵਾਲੀ ਹਰ ਇੱਕ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਤੁਹਾਡੇ ਕੋਲੇ ਪਹੁੰਚਦੀ ਰਹੇ ਜੀ। ਤੇ ਸਾਰੇ ਹੀ ਵੀਰ ਜਿੰਨੇ ਆਪਣੀਆਂ ਵੀਡੀਓ ਫੋਟੋਆਂ ਦੇਖਦੇ ਰਹੇ ਨੇ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।